ਸਤਿ ਸ਼੍ਰੀ ਅਕਾਲ ਬਾਬਿਓ, ਕੀ ਹਾਲ ਚਾਲ ਆ? ਪਿਛਲੇ ਦਿਨੀ ਤੁਸੀਂ ਦੇਖਿਆ ਬਾਗੜੀਆ ਦੇ ਵਿੱਚ ਚੈਂਪੀਅਨਸ਼ਿਪ ਹੋ ਕੇ ਹਟੀ ਆ। ਇੱਕ ਵੀਡੀਓ ਜਿਹੜੀ ਅਕਸਰ ਵੱਖ-ਵੱਖ ਪੇਜਾਂ 'ਤੇ ਘੁੰਮਦੀ ਫਿਰਦੀ ਆ ਜੱਗੂ ਹਾਕਮ ਵਾਲੇ ਦੀ, ਉਹਨਾਂ ਦੇ ਥੱਲੇ ਲੋਕਾਂ ਵੱਲੋਂ ਇਸ ਤਰ੍ਹਾਂ ਦੇ ਕਮੈਂਟ ਕੀਤੇ ਜਾ ਰਹੇ ਨੇ ਕਿ ਜੱਗੂ ਨੇ ਇੱਦਾਂ ਕੀਤਾ, ਗਲਤ ਕੀਤਾ, ਉਹ ਕੀਤਾ, ਵੱਖ-ਵੱਖ ਤਰ੍ਹਾਂ ਦੀਆਂ ਗਾਲੀਆਂ ਗਲੋਚਾਂ ਕੀਤੀਆਂ ਗਈਆਂ ਨੇ। ਬਾਬਿਓ, ਇੱਦਾਂ ਨਾ ਕਰਿਆ ਕਰੋ। ਇਹ ਅਕਸਰ ਖਿਡਾਰੀ ਆਪਸ ਦੇ ਵਿੱਚ ਖੇਡਦੇ ਨੇ, ਥੋੜ੍ਹੀ ਮੋਟੀ ਨੋਕ ਝੋਕ ਹੋ ਜਾਂਦੀ ਇਹਨਾਂ ਖਿਡਾਰੀਆਂ ਦੇ ਵਿੱਚ, ਕੋਈ ਵੱਡੀ ਗੱਲ ਨਹੀਂ। ਕਬੱਡੀ ਦੇ ਵਿੱਚ ਅਕਸਰ ਹੁੰਦੀਆਂ ਰਹਿੰਦੀਆਂ ਨੇ। ਜੋਸ਼ ਹੁੰਦਾ, ਜੋਸ਼ ਦੇ ਨਾਲ ਉੱਨੀ ਇੱਕੀ ਹੋ ਜਾਂਦੀ ਆ, ਕੋਈ ਬਾਹਲੀ ਵੱਡੀ ਗੱਲ ਨਹੀਂ। ਐਵੇਂ ਨਾ ਕਮੈਂਟਾਂ ਦੇ ਵਿੱਚ ਕਿਸੇ ਨੂੰ ਮਾੜਾ ਬੋਲਿਆ ਕਰੋ। ਜੱਗੂ ਕੌਣ ਆ? ਜੱਗੂ ਬਾਰੇ ਤੁਸੀਂ ਅਕਸਰ ਜਾਣਦੇ ਹੋ। ਜੱਗੂ ਉਹ ਇਨਸਾਨ ਆ ਜਿਹਨੇ ਅਹਿਮਦਪੁਰ ਦੇ ਵਿੱਚ ਪਹਿਲਾ ਮੋਟਰਸਾਈਕਲ ਜਿੱਤਿਆ। ਉਹੀ ਮੋਟਰਸਾਈਕਲ ਅਹਿਮਦਪੁਰ ਪਿੰਡ ਦੇ ਵਿੱਚ ਗਰੀਬ ਕੁੜੀ ਦੇ ਵਿਆਹ ਦੇ ਲਈ ਦਿੱਤਾ। ਜੱਗੂ ਉਹ ਆ ਬਾਈ ਜੀ। ਜੱਗੂ ਨੇ ਬਹੁਤ ਸਾਰੇ ਨਵੇਂ ਖਿਡਾਰੀ ਨੂੰ ਉੱਪਰ ਲੈ ਕੇ ਗਿਆ, ਜਿਵੇਂ ਸੋਨੀ ਭਾਦੜਾ, ਉਹਨੂੰ ਵੱਖ ਵੱਖ ਵਿਦੇਸ਼ਾਂ ਦੇ ਵਿੱਚ ਖਿਡਾਇਆ, ਉਹਦੀ ਮਿਹਨਤ ਕਰਵਾਈ, ਨਾਲ ਲੈ ਕੇ ਚੱਲਿਆ ਉਸ ਨੌਜਵਾਨ ਨੂੰ। ਹੋਰ ਵੀ ਬਹੁਤ ਸਾਰੇ ਖਿਡਾਰੀ ਨੇ, ਜੱਗੂ ਉਹ ਆ। ਪਿਛਲੇ ਦਿਨੀ ਮੇਰੇ ਪਿੰਡ ਦਾ ਇੱਕ ਨੌਜਵਾਨ ਆ ਜਿਹਦੀ ਅਕਸਰ ਜੱਗੂ ਨਾਲ ਪ੍ਰੇਮ ਆ, ਉਹਦਾ ਐਕਸੀਡੈਂਟ ਦੇ ਵਿੱਚ ਸਕੂਟਰੀ ਡੈਮੇਜ ਹੋ ਜਾਂਦੀ ਆ, ਖਤਮ ਹੋ ਜਾਂਦੀ ਆ। ਜੱਗੂ ਨੇ Bachhoana ਕਬੱਡੀ ਕੱਪ 'ਤੇ ਮੋਟਰਸਾਈਕਲ ਜਿੱਤਿਆ। ਉਹ ਮੋਟਰਸਾਈਕਲ ਜੱਗੂ ਨੇ ਉਸ ਨੌਜਵਾਨ ਨੂੰ ਗਿਫਟ ਦੇ ਦਿੱਤਾ ਕਿ ਭਾਈ ਤੇਰੀ ਸਕੂਟਰੀ ਟੁੱਟ ਗਈ ਸੀ, ਲੈ ਤੂੰ ਇਹ ਮੋਟਰਸਾਈਕਲ ਲੈ ਲਾ। ਸਿਰਫ ਦੋਸਤੀ ਲਈ ਕੀਤਾ। ਅਤੇ ਹੁਣੀ ਪਿਛਲੇ ਇੱਕ ਦੋ ਦਿਨਾਂ ਦੀ ਗੱਲ ਆ, ਹਾਕਮ ਵਾਲੇ ਵਿੱਚ ਕਬੱਡੀ ਕੱਪ ਹੋਇਆ। ਜੱਗੂ ਅਤੇ ਉਹਦਾ ਇੱਕ ਮਿੱਤਰ, ਇਹਨਾਂ ਨੇ ਗਿਆਰਾਂ ਕਿੱਲੋ ਬਦਾਮ ਜਿੱਤੇ। ਜੱਗੂ ਨੇ ਜਿਹੜੇ ਗਿਆਰਾਂ ਕਿੱਲੋ ਬਦਾਮ ਆ ਆਪਣੇ ਨਾਲ ਦੇ ਸਾਥੀ ਨੂੰ ਦੇ ਦਿੱਤੇ ਕਿ ਚੱਲ ਬਰਾਬਰ ਦਾ ਹੋ ਜਾਊਗਾ, ਤਕੜਾ ਹੋ ਜਾਊਗਾ। ਜੱਗੂ ਦੀ ਸੋਚ ਦੇਖੋ। ਬਾਕੀ ਤਾਂ ਆਪਣੇ ਮਾਲਵੇ, ਆਪਣੇ ਮਾਨਸਾ ਦਾ ਨੌਜਵਾਨ ਆ। ਸੱਤ ਅੱਠ ਮਹੀਨਿਆਂ ਦੀ ਗੱਲ ਆ, ਮੈਂ ਲੁਧਿਆਣੇ ਤੋਂ ਕਿਤੇ ਹੋਰ ਜਗ੍ਹਾ 'ਤੇ ਜਾ ਰਿਹਾ ਸੀ। ਰਸਤੇ ਵਿੱਚ ਮੈਨੂੰ ਇੱਕ ਬੱਸ ਦੇ ਵਿੱਚ ਮੈਨੂੰ ਅੰਕਲ ਮਿਲੇ। ਆਪਸ ਦੇ ਵਿੱਚ ਸਾਡੀਆਂ ਜਦੋਂ ਗੱਲਾਂ ਬਾਤਾਂ ਹੋ ਰਹੀਆਂ ਸੀ, ਉਹ ਵੀ ਅੰਕਲ ਕਬੱਡੀ ਖੇਡਦੇ ਸੀ। ਉਹਨਾਂ ਨੇ ਮੈਨੂੰ ਦੱਸਿਆ, ਤੁਹਾਡੇ ਇਲਾਕੇ ਦਾ ਇੱਕ ਲਾਲ ਪੱਟੀ ਵਾਲਾ ਨੌਜਵਾਨ ਆ ਜੱਗੂ, ਪੂਰਾ ਨਾਮ ਆ, ਪੂਰੀ ਵਧੀਆ ਗੇਮ ਆ। ਤਾਂ ਯਾਰ ਮੈਨੂੰ ਵੀ ਪੂਰਾ ਮਾਣ ਹੋਇਆ, ਮੈਨੂੰ ਵੀ ਮਹਿਸੂਸ ਹੋਇਆ ਯਾਰ, ਫੀਲ ਹੋਇਆ, ਪ੍ਰਾਊਡ ਫੀਲ ਹੋਇਆ ਕਿ ਯਾਰ ਸਾਡੇ ਇਲਾਕੇ ਦਾ ਜੱਗੂ, ਮਾਨਸਾ ਸਾਡੇ ਏਰੀਏ ਦਾ ਨੌਜਵਾਨ, ਕਿ ਉਹਨਾਂ ਲੁਧਿਆਣੇ ਇੱਧਰੇ ਮਾਝੇ ਮਾਲਵੇ ਦੁਆਬੇ ਵਿੱਚ ਪੂਰਾ ਨਾਂ ਚੱਲਦਾ, ਪੂਰੇ ਵਰਲਡ ਦੇ ਵਿੱਚ ਨਾਮ ਚੱਲਦਾ, ਕਿਉਂਕਿ ਹਾਕਮ ਵਾਲਾ ਇੱਕ ਨਰਮਾ ਬੈਲਟ ਸੀ।
ਬੋਹਾ, ਬੁਢਲਾਡਾ, ਹਾਕਮ ਵਾਲਾ, ਇਹ ਪਿੰਡਾਂ ਨੂੰ, ਜਿਹੜੇ ਹਾਕਮ ਵਾਲੇ ਪਿੰਡ ਨੂੰ ਕੌਣ ਜਾਣਦਾ ਸੀ ਬਾਈ ਜੀ? ਸਿਰਫ ਜੱਗੂ ਦੀ ਬਦੌਲਤ ਕਰਕੇ ਅੱਜ ਪੂਰੇ ਵਰਲਡ ਦੇ ਵਿੱਚ ਨਾਂ ਚੱਲ ਰਿਹਾ ਹਾਕਮ ਵਾਲਾ, ਜੱਗੂ ਹਾਕਮਵਾਲਾ, ਲਾਲ ਪੱਟੀ ਵਾਲਾ, ਰੈਂਬੋ ਜੱਟ ਨਾਂ ਚੱਲਦਾ। ਗੀਤਾਂ ਦੇ ਵਿੱਚ ਵੀ, ਮਾਡਲਿੰਗ ਦੇ ਲਈ ਵੀ ਜੱਗੂ ਦੀ ਅੱਜ ਕੱਲ੍ਹ ਪੂਰੀ ਚੜ੍ਹਤ ਆ। ਸਟਾਰ ਕਲਾਕਾਰ ਉਹਨੂੰ ਆਪਣੀ ਵੀਡੀਓ ਦੇ ਵਿੱਚ ਲੈ ਰਹੇ ਨੇ। ਬਾਈ ਜੀ, ਇਹ ਨਾਮ ਇੱਦਾਂ ਨਹੀਂ ਬਣੇ, ਉਸ ਬੰਦੇ ਨੇ ਮਿਹਨਤ ਕੀਤੀ ਆ, ਸਟਰਗਲ ਕੀਤਾ ਤਾਂ ਬਣਿਆ। ਕਬੱਡੀ ਇੱਦਾਂ ਨਹੀਂ ਖੇਡੀ ਜਾਂਦੀ। ਤੁਸੀਂ ਤਾਂ ਮਿੰਟ 'ਚ ਕਮੈਂਟ ਲਿਖ ਦਿੰਦੇ ਹੋ, ਜੱਗੂ ਹੰਕਾਰ ਗਿਆ, ਜੱਗੂ ਨੇ ਐਂ ਕਰਤਾ, ਜੱਗੂ ਨੇ ਉਹ ਕਰਤਾ। ਬਾਈ ਜੀ, ਚਾਰ ਪੰਜ ਵਜੇ ਸਵੇਰੇ, ਚਾਰ ਸਾਢੇ ਚਾਰ ਵਜੇ ਉਹ ਮਾਘ ਦੇ ਵਿੱਚ ਰਜਾਈ 'ਤੇ ਨਿੱਘ ਛੱਡਣੀ ਪੈਂਦੀ ਆ, ਸੜਕਾਂ ਨਹਿਰਾਂ ਦੀਆਂ ਪਟੜੀਆਂ 'ਤੇ ਭੱਜਣਾ ਪੈਂਦਾ, ਤਾਂ ਜਾ ਕੇ ਕਬੱਡੀ ਖੇਡਦਾ, ਤਾਂ ਕਰਕੇ ਇੱਕ ਖਿਡਾਰੀ ਬਣਦਾ। ਖਿਡਾਰੀ ਬਣਨਾ ਛੋਟੀ ਮੋਟੀ ਗੱਲ ਨਹੀਂ, ਪੂਰੀ ਤਪੱਸਿਆ ਕਰਨੀ ਪੈਂਦੀ ਆ, ਕੋਚਾਂ ਦੀਆਂ ਮਾਰਾਂ ਝੱਲਣੀਆਂ ਪੈਂਦੀਆਂ ਨੇ। ਜੱਗੂ ਇੱਕ ਗਰੀਬ ਪਰਿਵਾਰ ਦੇ ਵਿੱਚ ਉੱਠਿਆ ਹੋਇਆ, ਇੱਕ ਹਾਕਮ ਵਾਲਾ, ਇੱਕ ਛੋਟੇ ਜਿਹੇ ਪਿੰਡ ਦੇ ਵਿੱਚ ਉੱਠਿਆ ਹੋਇਆ ਨੌਜਵਾਨ ਆ, ਜਿਸ ਨੇ ਮਿਹਨਤ ਕੀਤੀ, ਮਿਹਨਤ ਕਰਕੇ ਦੁਨੀਆ ਨੂੰ ਦੱਸਤਾ ਕਿ ਅਸੀਂ ਆਪਣੀ ਮਿਹਨਤ ਕਰਕੇ ਆਏ ਹਾਂ, ਕਿਸੇ ਦੇ ਅੱਗੇ ਤਲਵੇ ਚੱਟ ਕੇ ਨਹੀਂ ਆਏ, ਅਸੀਂ ਸਿਰਫ ਆਪਣੀ ਮਿਹਨਤ ਕਰਕੇ ਅੱਗੇ ਆਏ ਹਾਂ। ਬਾਈ ਜੀ, ਇਹਨਾਂ ਲੋਕਾਂ ਦਾ ਸਾਥ ਦਿਆ ਕਰੋ ਜਿਹੜੇ ਕਬੱਡੀ ਵਾਲੇ ਖਿਡਾਰੀ ਨੇ, ਜ਼ਿਆਦਾਤਰ ਇਹ ਗਰੀਬ ਪਰਿਵਾਰਾਂ ਨਾਲ ਸੰਬੰਧਿਤ ਰੱਖਦੇ ਹੁੰਦੇ ਨੇ। ਮਾੜਾ ਮੋਟਾ ਸੋਚ ਕੇ ਕਮੈਂਟ ਕਰਿਆ ਕਰੋ ਇਹਨਾਂ ਬਾਰੇ। ਬਾਕੀ ਦਾ ਜਿਹੜਾ ਗੋਗੋ ਬਾਈ ਆ ਅਤੇ ਅਕਸਰ ਜੱਗੂ, ਇਹ ਆਪਸ ਦੇ ਵਿੱਚ ਇਕੱਠੇ ਖੇਡਦੇ ਨੇ, ਪੂਰਾ ਵਧੀਆ ਪ੍ਰੇਮ ਹੈ ਇਹਨਾਂ ਦਾ ਭਾਈਆਂ ਵਾਲਾ। ਜੱਗੂ ਨੇ ਆਪਣੇ ਅਕਾਊਂਟ 'ਤੇ ਵੀ ਉਹਨੇ ਮਾਫੀ ਮੰਗ ਲਈ ਕਿ ਭਾਈ ਮੈਥੋਂ ਗਲਤੀ ਹੋ ਗਈ। ਜੋ ਤੁਸੀਂ ਉਹ ਵੀਡੀਓ ਦੇਖੋਗੇ, ਬੰਦਾ ਪੂਰੀ ਨਿਰਮਤਾ ਨਾਲ ਮਾਫੀ ਮੰਗ ਰਿਹਾ ਕਿ ਭਾਈ ਮੈਥੋਂ ਗਲਤੀ ਹੋ ਗਈ। ਉਹਨੂੰ ਫੀਲ ਵੀ ਹੋਇਆ ਯਾਰ ਮੈਥੋਂ ਗਲਤੀ ਹੋ ਗਈ। ਜੋਸ਼ ਹੁੰਦਾ ਗਰਾਊਂਡ ਦੇ ਵਿੱਚ, ਨਹੀਂ ਪਤਾ ਲੱਗਦਾ ਯਾਰ, ਹੋ ਜਾਂਦਾ, ਥੱਪੜੋ ਥੱਪੜੀ ਹੋ ਜਾਂਦੇ ਨੇ ਖਿਡਾਰੀ। ਸਾਡੇ ਪਿੰਡ ਦਾ ਨੌਜਵਾਨ ਸੀ ਗੁਰਪਿਆਰ ਸਿੰਘ ਕਾਲੀ, ਅਕਸਰ ਜਦੋਂ ਖੇਡਦਾ ਹੁੰਦਾ ਸੀ ਰੇਡਰ ਦੇ ਥੱਪੜ ਠਾ ਦਿੰਦਾ ਸੀ ਮਾਰ ਮਾਰ, ਰੇਡਰ ਮੁੜ ਕੇ ਰੇ ਰੇਡ ਨਹੀਂ ਪਾਉਂਦਾ ਹੁੰਦਾ ਸੀ। ਉਹਦੀ ਗੇਮ ਤੁਸੀਂ ਨੇ ਦੇਖੀ ਹੋਣੀ, ਗੁਰਪਿਆਰ ਸਿੰਘ ਕਾਲੀ ਦੀ ਢੂਹੀ 'ਤੇ ਨਿਸ਼ਾਨ ਪਾਉਂਦਾ ਸੀ ਰੇਡਰ ਦੇ ਮਾਰ ਮਾਰ ਥਾਪੜੇ, ਮੁੜ ਕੇ ਰੇਡਰ ਦੁਬਾਰੇ ਰੇਡ ਨਹੀਂ ਪਾਉਂਦਾ ਸੀ। ਜਦੋਂ ਦੂਜੀ ਕੰਨੀ 'ਤੇ ਰੇਡਰ ਜਾਂਦਾ ਸੀ ਨਾ, ਥੱਪੜ ਛਾਪ ਦਿੰਦਾ ਸੀ ਢੂਹੀ ਦੇ ਉੱਤੇ। ਚੱਲ ਅੱਜ ਕੱਲ੍ਹ ਦਾ ਸੋਸ਼ਲ ਮੀਡੀਆ 'ਤੇ ਇੱਕ ਅੱਧਾ ਵੱਜ ਜਾਂਦਾ, ਗੱਲ ਬਹੁਤ ਉੱਪਰ ਹੋ ਚਲੀ ਜਾਂਦੀ ਰਹਿੰਦੀ ਆ, ਐਂ ਕਰਤਾ ਵੋ ਕਰਤਾ। ਬਾਈ ਜੀ, ਕੋਈ ਬੜੀ ਵੱਡੀ ਗੱਲ ਨਹੀਂ, ਹੋ ਜਾਂਦੀ ਆ, ਜੋਸ਼ ਹੁੰਦਾ ਖਿਡਾਰੀਆਂ ਦੇ ਵਿੱਚ, ਗਲਤ ਫਹਿਮੀਆਂ ਹੋ ਜਾਂਦੀਆਂ ਨੇ, ਹੋ ਜਾਂਦਾ। ਐਵੇਂ ਨਾ ਕਬੱਡੀ ਬਾਰੇ, ਇਹਨਾਂ ਖਿਡਾਰੀਆਂ ਬਾਰੇ ਗਲਤ ਨਾ ਲਿਖਿਆ ਕਰੋ, ਇਹਨਾਂ ਸਾਥ ਦਿਆ ਕਰੋ, ਕਿਉਂਕਿ ਇਹ ਜਿੰਨੇ ਵੀ ਕਬੱਡੀ ਦੇ ਪਲੇਅਰ ਨੇ, ਜ਼ਿਆਦਾਤਰ ਇਹ ਗਰੀਬ ਪਰਿਵਾਰਾਂ ਨਾਲ ਸੰਬੰਧ ਰੱਖਦੇ ਨੇ। ਆਪਣੀ ਗਰੀਬੀ ਨੂੰ ਘਰੋਂ ਕੱਢਿਆ ਹੋਇਆ ਇਹਨਾਂ ਨੇ, ਆਪਣੀ ਮਿਹਨਤ ਕਰਕੇ ਆਪਣੇ ਬੁਰੇ ਹਾਲਾਤਾਂ ਨੂੰ, ਆਪਣੀ ਗਰੀਬੀ ਨੂੰ ਘਰੋਂ ਕੱਢਿਆ ਇਹਨਾਂ ਨੌਜਵਾਨਾਂ ਨੇ। ਇਹਨਾਂ ਦਾ ਸਾਥ ਦਿਆ ਕਰੋ, ਐਵੇਂ ਨਾ ਗਲਤ ਫਲਤ ਕਮੈਂਟ ਕਰਿਆ ਕਰੋ। ਜਿਹੜੇ ਕਬੱਡੀ ਦੇ ਗਲਤ ਪੇਜ ਬਣਾ ਰੱਖੇ ਨੇ, ਗਲਤ ਪੇਜ ਵਾਲਿਆਂ ਨੂੰ ਵੀ ਬੇਨਤੀ ਆ, ਭਰਾਵੋ ਤੁਸੀਂ ਆਪਣੇ ਵਿਊ ਦੇ ਲੈਣ ਦੀ ਖਾਤਰ ਕਬੱਡੀ ਦਾ ਨੁਕਸਾਨ ਨਾ ਕਰੋ ਯਾਰ। ਐਵੇਂ ਨਾ ਲਿਖ ਦਿਆ ਕਰੋ ਉੱਤੇ, ਤੁਸੀਂ ਬੜੇ ਬੜੇ ਹੈਡਲਾਈਨ 'ਤੇ ਲਿਖ ਦਿੰਦੇ ਹੋ ਜੱਗੂ ਨੇ ਇਹ ਕਰਤਾ, ਕੀ ਜੱਗੂ ਨੇ ਸਹੀ ਕੀਤਾ ਜਾਂ ਗਲਤ ਕੀਤਾ, ਆਪਣੇ ਕਮੈਂਟ ਦੱਸੋ। ਇਹਨਾਂ ਪੇਜਾਂ ਵਾਲਿਆਂ ਨੂੰ ਬੇਨਤੀ ਆ ਬਾਈ ਜੀ, ਤੁਸੀਂ ਕਬੱਡੀ ਦਾ ਨੁਕਸਾਨ ਨਾ ਕਰੋ ਯਾਰ, ਪਹਿਲਾਂ ਹੀ ਸਾਡਾ ਬਹੁਤ ਨੁਕਸਾਨ ਹੋ ਚੁੱਕਿਆ। ਜਦੋਂ ਤੁਸੀਂ ਜੱਗੂ ਨੂੰ ਮਿਲੋਗੇ ਨਾ, ਜੱਗੂ ਇੰਨਾ ਨਰਮ ਸੁਭਾਅ ਦਾ ਬੰਦਾ, ਇੰਨਾ ਮਿਲਣਸਾਰ ਬੰਦਾ, ਤੁਹਾਨੂੰ ਫਿਰ ਪਤਾ ਲੱਗੂਗਾ। ਇੱਕ ਵਾਰੀ ਤੁਸੀਂ ਉਸ ਨੂੰ ਮਿਲ ਕੇ ਦੇਖੋ।